ਮੈਂ ਨੌਕਰੀ ਛੱਡ ਕੇ, ਜੌਬ ਛੱਡ ਕੇ ਆਪਣੀ ਖੇਤੀ ਸ਼ੁਰੂ ਕੀਤੀ ਸੀਡ ਦੀ, ਪੋਟੈਟੋ ਸੀਡ ਦੀ। ਤੇ ਸਿਰਫ ਸਾਨੂੰ ਪੰਜ ਸੱਤ ਆਲੂ, ਦਸ ਕਿਲੋ ਆਲੂ ਦੇ ਦਿਓ, ਫਾਰਮਰ ਦੇ ਦਿੰਦਾ ਹੈ।
ਹੂੰ
ਉਹਦੇ ਅਸੀਂ ਕਲਚਰ ਖੁਦ ਤਿਆਰ ਕਰਕੇ ਉਹਨੂੰ ਅੱਗੇ ਟੈਸਟਿੰਗ ਲਈ ਭੇਜ ਦਿੰਦੇ ਹਾਂ। ਜਦੋਂ ਉਹਦੇ ਵਾਇਰਸ ਟੈਸਟ ਹੋ ਗਏ, ਫਿਰ ਅਸੀਂ ਉਹਨਾਂ ਨੂੰ ਅੱਗੇ ਮਲਟੀਪਲੀਕੇਸ਼ਨ ਪ੍ਰੋਗਰਾਮ ਦੇ ਵਿੱਚ ਪਾ ਦਿੰਦੇ ਹਾਂ। ਮੈਨੂੰ ਬੀਜ ਦੀ ਘਾਟ ਮਹਿਸੂਸ ਹੋਈ ਤੇ ਮੈਂ ਆਪਣੀ ਲੈਬੋਰਟਰੀ ਲਾਉਣ ਦੀ ਸੋਚੀ, ਤੇ ਉਸ ਕਰਕੇ ਮੈਂ ਆਪਣਾ ਵੀ ਖੇਤ ਵਿੱਚ ਆਪਣੇ ਬੀਜ ਤਿਆਰ ਕਰਦਾ ਤੇ ਪੰਜਾਬ ਦੇ ਫਾਰਮਰ ਜੋ ਮੇਰੇ ਕੋਲ ਸੀਡ ਵਗੈਰਾ ਬੁੱਕ ਕਰਾਉਂਦੇ ਨੇ, ਟਿਊਬਰ ਬੁੱਕ ਕਰਾਉਂਦੇ ਨੇ, ਜੀ ਵਨ, ਜੀ ਟੂ, ਉਹ ਸਾਰੇ ਮੈਂ ਅੱਗੇ ਪ੍ਰੋਵਾਈਡ ਕਰਦਾ ਫਾਰਮਰ ਨੂੰ।
ਅੱਛਾ ਅੱਛਾ। ਹੂੰ ਤੇ ਹੁਣ ਤੱਕ ਅ, ਕਿੰਨੀਆਂ ਵੈਰਾਈਟੀਆਂ ਤੁਸੀਂ ਕੰਮ ਕਰ ਚੁੱਕੇ ਹੋ ਸਫਲਤਾ ਨਾਲ?
ਵੈਰਾਈਟੀਆਂ ਤਾਂ ਦਸ ਤੋਂ ਬਾਰਾਂ ਅਸੀਂ ਵੈਰਾਈਟੀਆਂ ਕਰ ਚੁੱਕੇ ਹਾਂ। ਜੋ ਮੋਸਟ ਫੇਵਰੇਬਲ ਵੈਰਾਈਟੀਆਂ ਫਾਰਮਰ ਦੀਆਂ ਹੈਗੀਆਂ ਨੇ, ਉਹਨਾਂ ਦੇ ਆਰਡਰ ਜ਼ਿਆਦਾ ਫੜੀਦੇ ਨੇ। ਇਹ ਪ੍ਰੋਸੈਸ ਸਾਡਾ ਹੈਗਾ ਲੰਮਾ, ਜਿਵੇਂ ਤੁਹਾਨੂੰ ਦੱਸਿਆ ਵੀ ਸਾਨੂੰ ਗਰਮੀਆਂ ਦੇ ਵਿੱਚ ਇਹਨੂੰ ਠੰਡ ਦੇ ਕੇ ਏਸੀ ਦੇ ਵਿੱਚ ਰੱਖਣਾ, ਪਲਾਂਟ ਨੂੰ ਗਰੋਥ ਕਰਾਉਣੀ। ਜਿੰਨੀ ਨਰਸਰੀ ਸਾਡੀ ਰਿਕੁਆਇਰਮੈਂਟ ਹੁੰਦੀ, ਉਨੀ ਨਰਸਰੀ ਤਿਆਰ ਕਰ ਸਕਦੇ ਹਾਂ। ਨਵੰਬਰ ਦੇ ਵਿੱਚ ਪਲਾਂਟਿੰਗ ਹੁਣ ਹੋਣੀ ਹੈ, ਵੀਹ ਨਵੰਬਰ ਤੋਂ ਆਪਣੀ ਪਲਾਂਟਿੰਗ ਸ਼ੁਰੂ ਹੋਣੀ ਹੈ। ਘੱਟੋ ਘੱਟ ਨੌ ਮਹੀਨੇ, ਦਸ ਮਹੀਨੇ ਪਹਿਲਾਂ ਸਾਨੂੰ ਆਰਡਰ ਬੁੱਕ ਕਰਵਾਓ ਵੀ ਸਾਨੂੰ ਇਸ ਵੈਰਾਈਟੀ ਦੇ ਇੰਨੇ ਪਲਾਂਟ ਚਾਹੀਦੇ ਨੇ, ਫਿਰ ਅਸੀਂ ਉਹ ਦੇ ਸਕਦੇ ਹਾਂ। ਮੇਰੇ ਕੋਲ ਚਾਰ EMPLOYEE regular ਹੈਗੇ ਨੇ ਜੀ।
ਹੂੰ
ਫੀਲਡ ਦੇ ਵਿੱਚ ਆਪਾਂ ਦੋ ਮੇਰੇ ਪਰਮਾਨੈਂਟ ਨੌਕਰ ਰੱਖੇ ਹੋਏ ਨੇ।
ਹੂੰ
ਵੀਹ ਤੋਂ ਪੱਚੀ ਏਕੜ ਦੀ ਆਪਾਂ ਸੀਡ ਦੀ ਹੀ ਖੇਤੀ ਕਰਦੇ ਹਾਂ, ਤੇ ਉੱਦਾਂ ਜਿਹੜੀ ਲੇਬਰ ਦਾ ਹੈਗਾ ਉਹ ਮੇਰੇ ਕੋਲ ਬਾਰਾਂ ਤੋਂ ਪੰਦਰਾਂ ਲੇਡੀਜ਼ ਜੁੜੀਆਂ ਹੋਈਆਂ ਨੇ, ਜਿਹੜੀਆਂ ਹੁਣ ਇਸ ਟਾਈਮ ਉਹਦੀ ਪਲਾਂਟ ਨੂੰ ਅਸੀਂ ਖੇਤ ਦੇ ਵਿੱਚ ਲਿਆ ਕੇ ਹਾਰਡਨਿੰਗ ਕਰ ਰਹੇ ਹਾਂ ਉਹਦੀ ਨੈੱਟ ਦੇ ਅੰਦਰ, ਪੋਲੀ ਹਾਊਸ ਦੇ ਅੰਦਰ।
ਹੂੰ ਹੂੰ ਹੂੰ
ਹਾਰਡਨਿੰਗ ਤੋਂ ਬਾਅਦ ਉਹਨੂੰ ਫਿਰ ਅੱਗੇ ਫੀਲਡ ਦੇ ਵਿੱਚ, ਇੱਥੇ ਫੀਲਡ ਤਿਆਰ ਹੈ, ਵਿਹਲਾ ਪਿਆ ਇਹ ਤੁਸੀਂ ਦੇਖ ਰਹੇ ਹੋ।
ਹੂੰ
ਇੱਥੇ ਅਸੀਂ ਜੀ ਆਈ ਪਾਈਪ ਲਾ ਕੇ ਇਨਸੈਕਟ ਨੈਟ ਪੂਰਾ ਕਰਕੇ ਤਿਆਰ ਕਰਕੇ ਫਿਰ ਇੱਥੇ ਪਲਾਂਟਿੰਗ ਕਰਾਂਗੇ ਉਹਦੀ ਪਲਾਂਟ ਦੀ। ਮੋਗਾ, ਲੁਧਿਆਣਾ, ਜਗਰਾਉਂ ਏਰੀਆ, ਅੱਸੀ ਪਰਸੈਂਟ ਸੀਡ ਆਪਣਾ ਉਸ ਏਰੀਆ ਦੇ ਵਿੱਚ ਜਾਂਦਾ ਜੀ।
ਹੂੰ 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 ਹੂੰ।
ਬਾਕੀ ਜਲੰਧਰ ਤੋਂ ਵੀ ਹੈਗੇ ਆ। ਇਸ ਤੋਂ ਸੀਡ ਤੋਂ ਇਲਾਵਾ ਆਪਾਂ ਟਿਸ਼ੂ ਕਲਚਰ ਪਲਾਂਟ ਵੀ ਪ੍ਰੋਵਾਈਡ ਕਰਦੇ ਹਾਂ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਦੋਂ ਗੱਲ ਪੰਜਾਬ ਦੀ ਚੱਲਦੀ ਹੈ ਤਾਂ ਕਿਸਾਨ ਦੀ ਗੱਲ ਜ਼ਰੂਰ ਹੁੰਦੀ ਹੈ। ਪੰਜਾਬ ਤਾਂ ਹੀ ਖੁਸ਼ਹਾਲ ਹੈ ਜੇ ਪੰਜਾਬ ਦਾ ਕਿਸਾਨ ਖੁਸ਼ਹਾਲ ਹੈ। ਅਸੀਂ ਦੇਖਦੇ ਹਾਂ ਕਿ ਕਿਸਾਨੀ ਨਾਲ ਇੱਕ ਮਿੱਥਕ ਗੱਲ ਜ਼ਰੂਰ ਜੁੜੀ ਹੋਈ ਆ ਕਿ ਕਿਸਾਨ ਸਿੱਧੇ ਸਾਦੇ ਹੁੰਦੇ ਆ, ਮਾਤੜ ਹੁੰਦੇ ਆ, ਪੜ੍ਹੇ ਲਿਖੇ ਘੱਟ ਹੁੰਦੇ ਆ। ਇਹ ਗੱਲ ਬਹੁਤ ਕਹੀ ਜਾਂਦੀ ਆ ਕਿ ਇਹ ਜਿੱਥੇ ਗੱਲ ਮਿੱਟੀ ਨਾਲ ਮਿੱਟੀ ਹੋਣ ਦੀ ਆਉਂਦੀ ਆ, ਉੱਥੇ ਤਾਂ ਕਿਸਾਨੀ ਗੱਲ ਆਉਂਦੀ ਆ। ਪਰ ਜੇਕਰ ਗੱਲ ਕੋਈ ਦਿਮਾਗ ਦੀ ਹੋਵੇ, ਬਿਜ਼ਨਸ ਦੀ ਹੋਵੇ, ਖਾਸ ਕਰਕੇ ਪੜ੍ਹਾਈ ਲਿਖਾਈ ਦੀ ਹੋਵੇ, ਉਦੋਂ ਥੋੜ੍ਹਾ ਜਿਹਾ ਕਿਸਾਨਾਂ ਨੂੰ ਅਸੀਂ ਵੇਖਦੇ ਹਾਂ ਕਿ ਪਿੰਡ ਵਾਲਿਆਂ ਨੂੰ ਥੋੜ੍ਹਾ ਜਿਹਾ ਘੱਟ ਆਂਕਿਆ ਜਾਂਦਾ। ਪਰ ਇਸ ਤਰ੍ਹਾਂ ਹੈ ਨਹੀਂ। ਬਹੁਤ ਸਾਰੇ ਨੌਜਵਾਨ ਨੇ, ਬਹੁਤ ਸਾਰੇ ਵੀਰ ਨੇ ਇਸ ਵਕਤ ਪੰਜਾਬ ਦੇ ਵਿੱਚ ਜਿਹੜੇ ਖੇਤੀਬਾੜੀ ਦੇ ਵਿੱਚ ਖਾਸ ਕਰਕੇ ਵੱਖਰੇ ਵੱਖਰੇ ਤਜਰਬੇ ਕਰ ਰਿਹਾ, ਸਫਲ ਤਜਰਬੇ ਕਰ ਰਿਹਾ। ਅੱਜ ਇਹੋ ਜਿਹੇ ਇੱਕ ਸਫਲ ਕਿਸਾਨ ਨਾਲ ਤੁਹਾਨੂੰ ਮਿਲਾਉਣਾ, ਬਾਈ ਗੁਰਜਿੰਦਰ ਜੀ ਨੇ ਸਾਡੇ ਨਾਲ ਚੰਨੋ ਪਿੰਡ ਤੋਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹ ਆਪਦੇ ਪਿੰਡ ਦੇ ਵਿੱਚ, ਆਪਦੇ ਘਰ ਦੇ ਵਿੱਚ ਇੱਕ ਲੈਬੋਰਟਰੀ ਬਣਾਈ ਹੋਈ ਉਹਨਾਂ ਨੇ। ਉਸ ਲੈਬੋਰਟਰੀ ਦੇ ਵਿੱਚ ਕੀ ਤਿਆਰ ਕਰ ਰਹੇ ਨੇ, ਕਿਸ ਤਰੀਕੇ ਤਜਰਬੇ ਕਰਨ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਥੋੜ੍ਹਾ ਜਿਹਾ ਆਪਣੇ ਬਾਰੇ ਜ਼ਰੂਰ, ਆਪਣੇ ਪਿੰਡ ਬਾਰੇ, ਆਪਦੇ ਪਰਿਵਾਰਕ ਪਿਛੋਕੜ ਬਾਰੇ ਜ਼ਰੂਰ ਦੱਸੋ ਜੀ। ਜਿੰਨੀ ਕੁ ਗੱਲ ਚਲੋ ਮੈਂ ਕੀਤੀ ਆ, ਜ਼ਰੂਰ ਦੱਸੋ ਜੀ ਆਪਣੇ ਬਾਰੇ।
ਮੇਰਾ ਪਿੰਡ ਤਾਂ ਚੰਨੋ ਤੁਸੀਂ ਦੱਸ ਹੀ ਦਿੱਤਾ ਜੀ।
ਜੀ।
ਤੇ ਮੈਂ ਜੋ ਇਸ ਲਾਈਨ ਦੇ ਵਿੱਚ ਆਉਣ ਦਾ ਕਾਰਨ ਇਹ ਸੀ ਕਿ ਸਾਡੇ ਪਿੰਡ ਪੈਪਸੀ ਦਾ ਪਲਾਂਟ ਹੈ ਚੰਨੋ, ਆਲੂਆਂ ਦੀ ਲੇਜ਼ ਬਣਦੀ ਹੈ, ਤੇ ਉਹਦੇ ਆਰ ਐਨ ਡੀ ਦੇ ਵਿੱਚ ਮੈਂ ਕੰਮ ਕੀਤਾ ਸੀ ਚਾਰ ਸਾਲ ਸੀਡ ਪ੍ਰੋਗਰਾਮ ਦੇ ਵਿੱਚ।
ਹੂੰ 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 ਠੀਕ ਹੈ ਜੀ।
ਅਕ੍ਰੋਸ ਇੰਡੀਆ ਮੈਂ ਘੁੰਮਦਾ ਰਿਹਾ ਸੀਡ ਪ੍ਰੋਗਰਾਮ ਦੇ ਵਿੱਚ, ਜਿੱਥੇ ਇੱਥੇ ਕੰਪਨੀ ਦਾ ਸੀਡ ਜਾਂਦਾ ਸੀ।
ਹੂੰ ਹੂੰ ਹੂੰ
ਤੇ ਉਹ ਸੀਡ ਹੋਣ ਦੀ ਖੇਤੀ ਬਾਰੇ ਮੈਂ ਥੋੜ੍ਹੀ ਮੇਰੀ ਆਪਣੀ ਪਰਸਨਲ ਰੁਚੀ ਵਧੀ, ਤੇ ਉਹ ਰੁਚੀ ਵਧਣ ਦੇ ਨਾਲ ਮੈਂ ਨੌਕਰੀ ਛੱਡ ਕੇ, ਜੋਬ ਛੱਡ ਕੇ ਆਪਣੀ ਖੇਤੀ ਸ਼ੁਰੂ ਕੀਤੀ ਸੀਡ ਦੀ, ਪੋਟੈਟੋ ਸੀਡ ਦੀ।
ਹੂੰ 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 ਹੂੰ
ਤੇ ਉਹ ਸੀਡ ਸ਼ੁਰੂ ਕਰਦੇ ਕਰਦੇ ਤੇ ਮੈਨੂੰ ਬੀਜ ਦੀ ਘਾਟ ਮਹਿਸੂਸ ਹੋਈ ਤੇ ਮੈਂ ਆਪਣੀ ਲੈਬੋਰਟਰੀ ਲਾਉਣ ਦੀ ਸੋਚੀ। ਤੇ ਉਸ ਕਰਕੇ ਮੈਂ ਆਪਣਾ ਵੀ ਖੇਤ ਵਿੱਚ ਆਪਣੇ ਬੀਜ ਤਿਆਰ ਕਰਦਾ ਤੇ ਪੰਜਾਬ ਦੇ ਫਾਰਮਰ ਜੋ ਮੇਰੇ ਕੋਲ ਸੀਡ ਵਗੈਰਾ ਬੁੱਕ ਕਰਾਉਂਦੇ ਨੇ, ਟਿਊਬਰ ਬੁੱਕ ਕਰਾਉਂਦੇ ਨੇ ਜੀ ਵਨ ਜੀ ਟੂ, ਉਹ ਸਾਰੇ ਮੈਂ ਅੱਗੇ ਪ੍ਰੋਵਾਈਡ ਕਰਦਾ ਫਾਰਮਰ ਨੂੰ।
ਅੱਛਾ ਅੱਛਾ। ਹੂੰ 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 ਅੱਛਾ ਅੱਛਾ, ਇਸ ਏਰੀਏ ਦੇ ਵਿੱਚ ਯਾਨੀ ਕਿ ਫਿਰ ਆਲੂ ਦੀ ਖੇਤੀ ਕਾਫੀ ਹੁੰਦੀ ਹੋਣੀ ਹੈ ਪਲਾਂਟ ਕਰਕੇ?
ਕਾਫੀ ਹੁੰਦੀ ਹਾਂ, ਪਲਾਂਟ ਕਰਕੇ ਸਾਡਾ ਏਰੀਆ ਕਾਫੀ ਜ਼ਿਆਦਾ ਆਲੂ ਲਾਉਂਦਾ।
ਹੂੰ
ਪਲਾਂਟ ਕਰਕੇ ਤੁਸੀਂ ਅਕ੍ਰੋਸ ਇੰਡੀਆ ਹੀ ਕਹਿ ਲਓ, ਕਾਫੀ ਜ਼ਿਆਦਾ ਇਹਦਾ ਹੈਗਾ ਫਾਇਦਾ ਹੈਗਾ ਫਾਰਮਰ ਨੂੰ।
ਹੂੰ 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 ਹੂੰ
ਸਾਡੇ ਏਰੀਏ ਦੇ ਵਿੱਚ ਵੀ ਲਾਉਂਦੇ ਆ, ਪ੍ਰੋਸੈਸਿੰਗ ਦਾ ਸਾਰਾ ਆਲੂ ਕੰਪਨੀ ਹੀ ਖਰੀਦਦੀ ਆ ਤੇ ਆਪਣੀ ਸੀਡ ਦੀ ਖੇਤੀ ਹੈ ਜੀ।
ਹੂੰ ਹੂੰ ਤੁਹਾਡੀ ਲੈਬੋਰਟਰੀ ਅਸੀਂ ਦੇਖੀ ਹੈ ਜੀ, ਆਪਣੀ ਲੈਬੋਰਟਰੀ ਬਾਰੇ ਜ਼ਰੂਰ ਦੱਸੋ, ਕਿੱਦਾਂ ਆਈਡੀਆ ਆਇਆ, ਕਿੱਦਾਂ ਫਿਰ ਹੌਲੀ ਹੌਲੀ ਉਹ ਬਣੀ, ਉੱਥੇ ਸਾਰੇ ਜਿਹੜੇ ਤੁਸੀਂ ਕਲਚਰ ਬਣਾਉਣੇ ਸ਼ੁਰੂ ਕੀਤੇ, ਉਹਦੇ ਬਾਰੇ ਜ਼ਰੂਰ ਦੱਸੋ।
ਜਦੋਂ ਮੈਂ ਸੀਡ ਦੀ ਖੇਤੀ ਸ਼ੁਰੂ ਕੀਤੀ, ਬਾਹਰ ਮਹਾਰਾਸ਼ਟਰ, ਕਰਨਾਟਕ ਆਪਣਾ ਸੀਡ ਜਾਣਾ ਸ਼ੁਰੂ ਹੋਇਆ ਪ੍ਰੋਸੈਸਿੰਗ ਵੈਰਾਈਟੀਆਂ ਦਾ, ਤੇ ਫਿਰ ਮੈਂ ਬਾਹਰ ਭੱਜ ਨੱਠ ਕੀਤੀ ਵੀ ਨਵਾਂ ਸੀਡ ਕਿੱਥੋਂ ਮਿਲਦਾ।
ਹੂੰ ਹੂੰ
ਤੇ ਅੱਜ ਤੋਂ ਤਕਰੀਬਨ ਅੱਠ ਨੌ ਸਾਲ ਪਹਿਲਾਂ, ਹੁਣ ਤਾਂ ਚਲੋ ਲੈਬਸ ਕਾਫੀ ਖੁੱਲ੍ਹ ਰਹੀਆਂ ਨੇ, ਉਦੋਂ ਕੋਈ ਐਡਾ ਕੋਈ ਸੋਰਸ ਨਹੀਂ ਸੀ ਸੀਡ ਦਾ ਵੀ ਆਪਾਂ ਕਿਸੇ ਤੋਂ ਲੈ ਸਕੀਏ।
ਹੂੰ ਹੂੰ
ਮੈਂ ਆਲੇ ਦੁਆਲੇ ਜਿੱਥੇ ਵੀ ਆਪਣੇ ਪੋਸੀਬਿਲਿਟੀ ਹੈਗੀ ਸੀ ਭੱਜਿਆ, ਕੁਛ ਪੁੱਛ ਗਿੱਛ ਕੀਤੀ ਤੇ ਮੈਨੂੰ ਨਹੀਂ ਕੋਈ ਸਾਧਨ ਮਿਲਿਆ। ਤੇ ਉੱਥੇ ਮੈਨੂੰ ਫਿਰ ਕੁਛ ਐਕਸਪਰਟ ਮੁੰਡੇ ਮਿਲ ਗਏ ਸਾਡੇ, ਉਹ ਕਹਿੰਦੇ ਵੀ ਤੁਸੀਂ ਤੁਹਾਡਾ ਵਧੀਆ ਆਰਡਰ ਹੁੰਦਾ, ਤੁਸੀਂ ਆਪਣਾ ਵੀ ਕੰਮ ਕਰੋ, ਪਲੱਸ ਅੱਗੇ ਫਾਰਮਰ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ, ਨੈਟਵਰਕ ਮੇਰਾ ਆਲਰੇਡੀ ਟ੍ਰੇਡਿੰਗ 'ਚ ਰਹਿਣ ਕਰਕੇ ਹੈਗਾ ਸੀ, ਵੀ ਤੁਸੀਂ ਉਹਨਾਂ ਨੂੰ ਵੀ ਸੀਡ ਦਿਓ, ਤੁਹਾਡਾ ਆਪਣਾ ਵੀ ਤੁਹਾਡਾ ਕੰਮ ਚੱਲੇਗਾ।
ਹੂੰ
ਇਸ ਤਰ੍ਹਾਂ ਕਰਕੇ ਅਸੀਂ ਫਿਰ ਆਪਣੀ ਲੈਬ ਹੀ ਪੂਰੀ ਇਸਟੈਬਲਿਸ਼ ਕਰ ਲਈ ਤੇ ਉਹ ਸਾਡੀ ਹੁਣ ਰਨਿੰਗ ਕੰਡੀਸ਼ਨ ਦੇ ਵਿੱਚ ਵਧੀਆ ਚੱਲ ਰਹੀ ਹੈ।
ਅੱਛਾ ਜੀ, ਠੀਕ ਹੈ।
ਹਾਂਜੀ।
ਥੋੜ੍ਹਾ ਜਿਹਾ ਟਿਸ਼ੂ ਕਲਚਰ ਬਾਰੇ ਦੱਸੋ, ਜੇ ਆਮ ਆਸਾਨ ਭਾਸ਼ਾ ਦੇ ਵਿੱਚ ਆਪਾਂ ਸਮਝਣਾ ਹੋਵੇ ਕਿ ਉਸ ਲੈਬ ਦੇ ਵਿੱਚ ਕਿ ਵੀ ਤੁਸੀਂ ਟਿਸ਼ੂ ਕਲਚਰ ਤੇ ਕੰਮ ਕਰਦੇ ਹੋ, ਹੁੰਦਾ ਕੀ ਹੈ ਟਿਸ਼ੂ ਕਲਚਰ?
ਟਿਸ਼ੂ ਕਲਚਰ ਤਕਨੀਕ ਜੀ ਬਾਇਓਟੈਕਨੋਲੋਜੀ ਦਾ ਵਿਸ਼ਾ ਹੈ ਤੇ ਇਹ ਇੱਕ ਆਲੂ ਦਾ ਬੀਜ ਤਿਆਰ ਕਰਨ ਦੀ, ਵਰਲਡ ਦੇ ਵਿੱਚ ਜੇ ਕਹਿ ਲਓ ਤਾਂ ਇਹ ਆਲੂ ਦਾ ਜੋ ਬੀਜ ਹੈ ਉਹ ਟਿਸ਼ੂ ਕਲਚਰ ਤਕਨੀਕ ਦੇ ਨਾਲ ਹੀ ਤਿਆਰ ਹੁੰਦਾ ਹੈ। ਉਸ ਤੋਂ ਇਲਾਵਾ ਕੋਈ ਉਹਦਾ ਹੋਰ ਇਹਦਾ ਦੂਸਰਾ ਕੋਈ ਰਾਹ ਨਹੀਂ ਹੈਗਾ।
ਹੂੰ
ਤੇ ਟਿਸ਼ੂ ਕਲਚਰ ਤਕਨੀਕ ਦੇ ਵਿੱਚ ਇਹ ਹੈ ਕਿ ਤੁਸੀਂ ਇੱਕ ਕੰਟਰੋਲਡ ਐਨਵਾਇਰਮੈਂਟ ਲੈਬ ਲੈਬ ਬਣੀ ਹੋਈ ਹੈ ਸਾਡੀ, ਤੁਸੀਂ ਦੇਖੀ ਹੈ, ਏ ਸੀ ਵਗੈਰਾ ਲੱਗੇ ਹੋਏ ਨੇ।
ਹੂੰ ਹੂੰ ਜੀ। ਹੂੰ
ਤੇ ਉੱਥੇ ਅਸੀਂ ਆਲੂ ਜੋ ਬੀਜ ਹੈ ਸਾਨੂੰ ਮਿਲ ਵਰਾਇਟੀ ਵਾਈਜ਼ ਚਾਹੀਦਾ ਹੁੰਦਾ ਹੈ, ਉਹ ਜਿਸ ਤਰ੍ਹਾਂ ਜਿਹੜੀਆਂ ਟੇਬਲ ਟੇਬਲ ਵਰਾਇਟੀਜ਼ ਨੇ ਉਹ ਤਾਂ ਅਸੀਂ ਕੁਫਰੀ ਸ਼ਿਮਲੇ ਤੋਂ ਲੈ ਆਈਦੀ ਆ, ਉਹਦੇ ਕਲਚਰ ਲੈ ਆਉਂਦੇ ਹਾਂ ਬੋਟਲ ਦੇ ਵਿੱਚ, ਉਹਨੂੰ ਇੱਥੇ ਗਰੋ ਕਰਕੇ ਮਲਟੀਪਲੀਕੇਸ਼ਨ ਕਰਨੀ ਹੁੰਦੀ ਆ।
ਹੂੰ ਹੂੰ ਹੂੰ
ਮੀਨਜ਼ ਸੀਜ਼ਨ ਵਾਸਤੇ ਅਸੀਂ ਇੱਕ ਪਨੀਰੀ ਤਿਆਰ ਕਰਨੀ ਹੁੰਦੀ ਆਲੂਆਂ ਦੀ, ਜੋ ਸਾਨੂੰ ਵਰਾਇਟੀ ਰਿਕੁਆਇਰਮੈਂਟ ਹੁੰਦੀ ਹੈ, ਸਾਨੂੰ ਜੋ ਸਾਨੂੰ ਆਰਡਰ ਹੁੰਦਾ।
ਹੂੰ ਹੂੰ ਤਾਂ ਉਹ ਲੈਬ ਦੇ ਵਿੱਚ ਤੁਹਾਡੇ ਕੋਲੇ ਬੜੇ ਪ੍ਰੀਸੀਜਨ ਵਾਲੇ ਟੂਲ ਨੇ, ਉੱਥੇ ਬੈਠ ਕੇ ਤੁਸੀਂ ਜਿਹੜਾ ਉਹ ਕੰਮ ਕਰਦੇ ਹੋ, ਤਿਆਰ ਕਰਦੇ ਹੋ।
ਹਾਂਜੀ ਹਾਂ ਹਾਂ, ਜੋ ਤਕਨੀਕ ਹੈ ਸਾਰੀ ਫਾਲੋ ਕਰਕੇ, ਆਟੋਕਲੇਵ ਹੈ ਤੇ ਸਾਰੇ ਜੋ ਇਕਵਿਪਮੈਂਟ ਹੈਗੇ ਨੇ ਉਹਦੇ ਕੰਪਲਸਰੀ ਹੁੰਦੇ ਨੇ, ਸਾਰੇ ਸਾਡੇ ਕੋਲ ਹੈਗੇ ਨੇ।
ਹੂੰ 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 ਹੂੰ
ਅਸੀਂ ਉਹ ਪਲਾਂਟਸ ਖੁਦ ਤਿਆਰ ਕਰਦੇ ਹਾਂ ਸਾਰੇ।
ਹੂੰ। ਅੱਛਾ, ਜਿਹੜਾ ਉਹ ਜਾਰ ਸੀਗੇ, ਉਸ ਉਹ ਵੀ ਸਪੈਸ਼ਲੀ ਬਣਵਾਉਣੇ ਜਾਂ ਆਰਡਰ ਤੇ ਮੰਗਵਾਉਣੇ ਪੈਂਦੇ ਹੋਣੇ ਆ ਕਿ ਉਹ ਕੱਚ ਦੇ ਇਸ ਕਿਸਮ ਦੇ ਆਪਾਂ ਨੂੰ ਇਸ ਸਾਈਜ਼ ਦੇ ਚਾਹੀਦੇ ਆ ਜਿਹਦੇ ਵਿੱਚ ਕਿ ਉਹ ਕਲਚਰ ਬਣੂਗਾ?
ਹਾਂਜੀ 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 ਹਾਂ, ਉਹ ਕਲਚਰ ਬੋਟਲ ਕਹਿ ਦਿੰਦੇ ਆਪਾਂ, ਤੇ ਉਹ ਸਪੈਸ਼ਲੀ ਆਰਡਰ ਤੇ ਇਸੇ ਕੰਮ ਲਈ ਬਣਦੇ ਨੇ।
ਅੱਛਾ ਜੀ।
ਉਹ ਟਿਸ਼ੂ ਕਲਚਰ ਤਕਨੀਕ ਦੇ ਵਿੱਚ ਲੈਬ ਦੇ ਵਿੱਚ ਹੀ ਯੂਜ ਹੁੰਦਾ।
ਹੂੰ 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 ਹੂੰ
ਤੇ ਉਹ ਜਿਹੜਾ ਤੁਸੀਂ ਥੱਲੇ ਦੇਖਿਆ ਥੋੜ੍ਹਾ ਜਿਹਾ ਮੀਡੀਆ, ਐਮ ਐਸ ਮੀਡੀਆ ਕਹਿੰਦੇ ਆ ਉਹਨੂੰ ਆਪਾਂ।
ਜੀ।
ਉਹ ਮੀਡੀਆ ਸਾਰੇ ਅਸੀਂ ਕੈਮੀਕਲ ਵਗੈਰਾ ਪੈਂਤੀ ਕੁ ਕੈਮੀਕਲਾਂ ਦੀ, ਲੈਬੋਰੇਟਰੀ ਗ੍ਰੇਡ ਕੈਮੀਕਲਾਂ ਦੀ ਕੰਪੋਜੀਸ਼ਨ ਹੁੰਦੀ ਆ, ਸਾਰੇ ਉਹ 'ਚ ਯੂਜ ਹੁੰਦੇ ਨੇ ਤਾਂ ਕਿ ਪਲਾਂਟ ਨੂੰ, ਉਹਨੂੰ ਗਰੋਥ ਨੂੰ, ਰੂਟਸ ਨੂੰ, ਲੀਵਸ ਨੂੰ, ਜੋ ਵੀ ਆਪਾਂ ਨੂੰ ਰਿਕੁਆਇਰਮੈਂਟ ਹੁੰਦੀ ਉੱਦਾਂ ਦੇ ਕੈਮੀਕਲ ਉਹ 'ਚ ਪਾ ਕੇ ਅਸੀਂ ਗਰੋਥ ਕਰਦੇ ਹਾਂ ਉਹਦੀ।
ਹੂੰ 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 ਹੂੰ। ਜਾਣੀ ਕਿ ਅ, ਆਪਾਂ ਕਹਿ ਲਈ ਕਿ ਇੱਕ ਛੋਟਾ ਬੂਟਾ ਲੈ ਲੈਣਾ, ਇੱਕ ਛੋਟਾ ਬੀਜ ਲੈ ਲੈਣਾ, ਉਹਦੀ ਫਿਰ ਗਰੋਥ ਕਰਨੀ ਆਪਣੇ ਹਿਸਾਬ ਨਾਲ, ਆਪਣੇ ਉਹਨੂੰ ਆਪਾਂ ਟੈਂਪਰੇਚਰ ਦੇਣਾ, ਉਹਨੀ ਲਾਈਟ ਦੇਣੀ ਆ, ਔਰ ਫਿਰ ਉਹਨੂੰ ਲਿਆ ਕੇ ਇੱਥੇ ਮਿੱਟੀ ਦੇ ਵਿੱਚ ਆਪਾਂ ਬੀਜ ਦੇਣਾ।
ਹਾਂਜੀ ਹਾਂ ਹਾਂਜੀ ਹਾਂ, ਇਹਦਾ ਕੀ ਹੈ, ਇਹਦਾ ਕੀ ਹੈ, ਜਦੇ ਜਿਹੜੀਆਂ ਤਾਂ ਸੀ ਪੀ ਆਰ ਏ ਵਰਾਇਟੀਆਂ ਨੇ ਉਹਨਾਂ ਦਾ ਕਲਚਰ ਸਾਨੂੰ ਮਿਲ ਜਾਂਦੇ ਨੇ ਆਲਰੇਡੀ ਉੱਥੋਂ, ਉਹ ਰੈਡੀ ਹੁੰਦੇ ਨੇ, ਟੈਸਟਡ ਹੁੰਦੇ ਨੇ।
ਇਹ ਹੂੰ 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 ਹੂੰ
ਜੋ ਵਰਾਇਟੀਆਂ ਕਈ ਫੀਲਡ ਵਿੱਚ, ਏਰੀਏ ਵਿੱਚ ਪ੍ਰਚਲਿਤ ਹੁੰਦੀਆਂ ਨੇ, ਉਹਨਾਂ ਦੇ ਕਲਚਰ ਨਹੀਂ ਮਿਲਦੇ ਹੈਗੇ, ਉਹ ਅਸੀਂ ਕਲਚਰ ਖੁਦ ਤਿਆਰ ਕਰ ਲੈਂਦੇ ਹਾਂ, ਖੁਦ ਤਿਆਰ ਕਰ ਲੈਂਦੇ ਹਾਂ।
ਹੂੰ ਹੂੰ। ਤੁਸੀਂ ਖੁਦ ਵੀ ਤਿਆਰ ਕਰਦੇ ਹੋ? ਹੂੰ
ਉਹਦੇ ਸਿਰਫ ਸਾਨੂੰ ਪੰਜ ਸੱਤ ਆਲੂ, ਦਸ ਕਿਲੋ ਆਲੂ ਦੇ ਦਿਓ, ਫਾਰਮਰ ਦੇ ਦਿੰਦਾ ਹੈ।
ਹੂੰ
ਉਹਦੇ ਅਸੀਂ ਕਲਚਰ ਖੁਦ ਤਿਆਰ ਕਰਕੇ ਉਹਨੂੰ ਅੱਗੇ ਟੈਸਟਿੰਗ ਲਈ ਭੇਜ ਦਿੰਦੇ ਹਾਂ। ਜਦੋਂ ਉਹਦੇ ਵਾਇਰਸ ਟੈਸਟ ਹੋ ਗਏ, ਫਿਰ ਅਸੀਂ ਉਹਨਾਂ ਨੂੰ ਅੱਗੇ ਮਲਟੀਪਲੀਕੇਸ਼ਨ ਪ੍ਰੋਗਰਾਮ ਦੇ ਵਿੱਚ ਪਾ ਦਿੰਦੇ ਹਾਂ।
ਹੂੰ ਹੂੰ। ਤੇ ਹੁਣ ਤੱਕ ਅ, ਕਿੰਨੀਆਂ ਵੈਰਾਈਟੀਆਂ ਤੁਸੀਂ ਕੰਮ ਕਰ ਚੁੱਕੇ ਹੋ ਸਫਲਤਾ ਨਾਲ?
ਵਰਾਇਟੀਆਂ ਤਾਂ ਦਸ ਤੋਂ ਬਾਰਾਂ ਅਸੀਂ ਵਰਾਇਟੀਆਂ ਕਰ ਚੁੱਕੇ ਹਾਂ, ਜੋ ਮੋਸਟ ਫੇਵਰੇਬਲ ਵਰਾਇਟੀਆਂ ਫਾਰਮਰ ਦੀਆਂ ਹੈਗੀਆਂ ਨੇ, ਉਹਨਾਂ ਦੇ ਆਰਡਰ ਜ਼ਿਆਦਾ ਫੜੀ ਦੇ ਨੇ।
ਹੂੰ ਹੂੰ ਹੂੰ।
ਉਹ
ਜ਼ਿਆਦਾ ਕੀ ਮੰਗ ਕਰਦੇ ਕਿਸਾਨ, ਕਿਹੜੀ ਵੈਰਾਈਟੀ ਦੀ?
ਜ਼ਿਆਦਾ ਪ੍ਰੋਸੈਸਿੰਗ ਦੀ, ਡਾਇਮੰਡ ਦੀ, ਐਲ ਆਰ ਦੀ ਜੀ, ਅਤੇ ਹੋਰ ਕਾਫੀ ਵਰਾਇਟੀਆਂ ਹੈਗੀਆਂ ਨੇ ਪ੍ਰੋਸੈਸਿੰਗ ਦੀਆਂ ਹੈਗੀਆਂ ਨੇ।
ਹੂੰ
ਇਸ ਤੋਂ ਬਿਨਾਂ ਟੇਬਲ ਦੇ ਵਿੱਚ ਜੋਤੀ ਹਿਮਾਲਯਨ ਦੀ ਡਿਮਾਂਡ ਬਹੁਤ ਜ਼ਿਆਦਾ ਆ ਰਹੀ ਹੈ ਇਸ ਵਾਰ ਜੀ।
ਹੂੰ ਹੂੰ। ਅੱਛਾ, ਇਸ ਜੇ ਆਪਾਂ ਵੈਰਾਈਟੀ ਦੀ ਗੱਲ ਕਰਦੇ ਹਾਂ, ਫਰਕ ਕੀ ਹੁੰਦਾ ਇੱਕ ਵੈਰਾਈਟੀ ਦਾ ਦੂਸਰੀ ਵੈਰਾਈਟੀ ਨਾਲ? ਨਿਊਟ੍ਰੀਸ਼ਨ ਦਾ ਫਰਕ ਹੁੰਦਾ ਹੈ, ਦਿੱਖ ਦਾ, ਰੰਗ ਦਾ, ਕਿਸ ਤਰੀਕੇ ਦਾ ਫਰਕ ਹੁੰਦਾ?
ਦੇਖੋ, ਜਿਹੜੀਆਂ ਪ੍ਰੋਸੈਸਿੰਗ ਵਰਾਇਟੀਆਂ ਨੇ, ਚਿਪਸ ਉਹਨਾਂ ਆਲੂਆਂ ਦੀ ਹੀ ਬਣੇਗੀ,
ਉਹ ਇੱਕ ਖਾਸ ਕਿਸਮ ਦਾ ਆਲੂ ਹੀ ਪ੍ਰੈਫਰ ਕਰਦੇ ਆ।
ਉਹ ਖਾਸ ਕਿਸਮ ਦੀ ਪ੍ਰੈਫਰ ਕਰਦੇ ਆ, ਉਹਦੇ ਵਿੱਚ ਸ਼ੂਗਰ ਲੈਵਲ ਘੱਟ ਹੁੰਦਾ।
ਹੂੰ। ਅੱਛਾ ਜੀ।
ਅਤੇ ਜਿਹੜੀਆਂ ਟੇਬਲ ਪੋਟੈਟੋ ਆਪਾਂ ਕਹਿ ਦਿੰਦੇ ਹਾਂ ਸਬਜ਼ੀ ਲਈ ਨੇ, ਉਹ ਵਰਾਇਟੀਆਂ ਸੈਪਰੇਟ ਹੁੰਦੀਆਂ ਨੇ।
ਹੂੰ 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 ਹੂੰ
ਆਲੂ ਸਬਜ਼ੀ ਉਹਦੀ ਵੀ ਬਣ ਜਾਏਗੀ, ਬਟ ਜਿਹੜਾ ਚਿਪਸ ਜਾਂ ਪ੍ਰੋਸੈਸਿੰਗ ਦੇ ਵਿੱਚ ਜੋ ਵਰਾਇਟੀ ਜਾਣੀ ਹੈ, ਉਹ ਸਪੈਸ਼ਲ ਆਲੂ ਦੀ ਹੀ ਜਾਣੀ ਹੈ।
ਹੂੰ ਹੂੰ ਹੂੰ
ਉਹ ਵਰਾਇਟੀਆਂ ਜਿਵੇਂ ਚਿਪਸੋਨਾ ਵਨ ਹੋ ਗਿਆ, ਟੂ ਹੋ ਗਿਆ, ਐਲ ਆਰ ਹੋ ਗਿਆ, ਇਹਨਾਂ ਵਰਾਇਟੀਆਂ ਦਾ ਹੀ ਜ਼ਿਆਦਾ ਹੋ, ਜਾਂ ਕੰਪਨੀ ਦੀਆਂ ਆਪਣੀਆਂ ਪਰਸਨਲ ਵਰਾਇਟੀਆਂ ਨੇ, ਉਹਨਾਂ ਦੇ ਪੇਟੈਂਟ ਨੇ, ਚਲੋ ਤਾਂ ਉਹ ਹੀ ਆਲੂ ਦੀ ਚਿਪਸ ਬਣਦੀ ਹੈ।
ਹੂੰ ਹੂੰ ਹੂੰ। ਅੱਛਾ, ਤੁਸੀਂ ਦੱਸਿਆ ਜਿਵੇਂ ਪਹਿਲਾਂ ਇੱਕ ਟਾਈਮ ਸੀ ਕਿ ਤੁਸੀਂ ਤਿੰਨ ਚਾਰ ਸਾਲ ਜਿਹੜਾ ਇੱਥੇ ਪੈਪਸੀ ਕੰਪਨੀ ਦੇ ਵਿੱਚ ਕੰਮ ਕੀਤਾ, ਹੁਣ ਇੱਕ ਕਿਸਮ ਦੀ ਕੰਪਨੀ ਤੁਸੀਂ ਖੁਦ ਚਲਾ ਰਹੇ ਹੋ।
ਹਾਂਜੀ ਹਾਂਜੀ।
ਤੁਸੀਂ ਕਿੰਨੇ ਬੰਦੇ EMPLOYE ਕੀਤੇ ਹੋਏ ਆ?
ਮੇਰੇ ਕੋਲ ਚਾਰ EMPLOYEE regular ਹੈਗੇ ਨੇ ਜੀ।
ਹੂੰ
ਫੀਲਡ ਦੇ ਵਿੱਚ ਆਪਾਂ ਦੋ ਮੇਰੇ ਪਰਮਾਨੈਂਟ ਨੌਕਰ ਰੱਖੇ ਹੋਏ ਨੇ।
ਹੂੰ
ਵੀਹ ਤੋਂ ਪੱਚੀ ਏਕੜ ਦੀ ਆਪਾਂ ਸੀਡ ਦੀ ਹੀ ਖੇਤੀ ਕਰਦੇ ਹਾਂ।
ਹੂੰ
ਅਤੇ ਉੱਦਾਂ ਜਿਹੜੀ ਲੇਬਰ ਦਾ ਹੈਗਾ ਉਹ ਮੇਰੇ ਕੋਲ ਬਾਰਾਂ ਤੋਂ ਪੰਦਰਾਂ ਲੇਡੀਜ਼ ਜੁੜੀਆਂ ਹੋਈਆਂ ਨੇ, ਜਿਹੜੀਆਂ ਹੁਣ ਇਸ ਟਾਈਮ ਉਹਦੀ ਪਲਾਂਟ ਨੂੰ ਅਸੀਂ ਖੇਤ ਦੇ ਵਿੱਚ ਲਿਆ ਕੇ ਹਾਰਡਨਿੰਗ ਕਰ ਰਹੇ ਹਾਂ ਉਹਦੀ ਨੈੱਟ ਦੇ ਅੰਦਰ, ਪੋਲੀ ਹਾਊਸ ਦੇ ਅੰਦਰ।
ਹੂੰ ਹੂੰ ਹੂੰ
ਹਾਰਡਨਿੰਗ ਤੋਂ ਬਾਅਦ ਉਹਨੂੰ ਫਿਰ ਅੱਗੇ ਫੀਲਡ ਦੇ ਵਿੱਚ, ਇੱਥੇ ਫੀਲਡ ਤਿਆਰ ਹੈ, ਵਿਹਲਾ ਪਿਆ ਇਹ।
ਹੂੰ
ਤੁਸੀਂ ਦੇਖ ਰਹੇ ਹੋ, ਇੱਥੇ ਅਸੀਂ ਜੀ ਆਈ ਪਾਈਪ ਲਾ ਕੇ ਇਨਸੈਕਟ ਨੈਟ ਪੂਰਾ ਕਰਕੇ ਤਿਆਰ ਕਰਕੇ ਫਿਰ ਇੱਥੇ ਪਲਾਂਟਿੰਗ ਕਰਾਂਗੇ ਉਹਦੀ ਪਲਾਂਟ ਦੀ।
ਹੂੰ। ਅੱਛਾ, ਜਦੋਂ ਪਲਾਂਟ ਉਹ ਕਲਚਰ ਜਦੋਂ ਲੈਬੋਰਟਰੀ ਤੋਂ ਜ਼ਮੀਨ 'ਚ ਆਉਂਦਾ ਹੋਊਗਾ ਤਾਂ ਉਹ ਕਿੱਦਾਂ ਦੀ ਦ- ਤੁਹਾਨੂੰ ਉਹਦੇ ਲਈ ਖਾਸ ਖਿਆਲ ਰੱਖਣਾ ਪੈਂਦਾ?
ਹਾਂਜੀ ਹਾਂ।
ਆਮ ਬੂਟੇ ਵਾਂਗੂ ਤਾਂ ਹੁੰਦਾ ਨਹੀਂ ਉਹ ਤਾਂ, ਉੱਦਾਂ ਹੋਇਆ ਹੋਣਾ।
ਨਹੀਂ ਨਹੀਂ ਨਹੀਂ, ਉਹ ਉਹ ਤਾਂ ਬਹੁਤ ਹੀ ਜ਼ਿਆਦਾ ਸੈਂਸਟਿਵ ਹੁੰਦਾ ਜੀ, ਬਹੁਤ ਸੋਹਲ ਬੂਟਾ ਹੁੰਦਾ, ਉਹਨੂੰ ਤਾਂ ਬਾਹਰਲੀ ਹਵਾ ਵੀ ਨਹੀਂ ਲੱਗਣ ਦੇਣੀ।
ਹੂੰ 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 ਹੂੰ
ਪੂਰਾ ਕੰਟਰੋਲਡ ਐਨਵਾਇਰਮੈਂਟ ਦੇ ਵਿੱਚ ਹੀ ਉਹਦੀ ਹਾਰਡਨਿੰਗ ਹੋਣੀ ਹੈ।
ਇਸ ਲਈ ਤੁਸੀਂ ਆ ਗ੍ਰੀਨ ਆ ਟੈਂਟ ਲਾਇਆ ਹੋਇਆ।
ਹਾਂਜੀ ਹਾਂ, ਇਹ ਹੁਣ ਜਿਹੜਾ ਤੁਸੀਂ ਸ਼ਾਟ ਲਏ ਨੇ ਪਹਿਲਾਂ, ਉਹ ਇਸੇ ਕਰਕੇ ਲਏ ਨੇ ਕਿ ਉਹ ਉਹਦੀ ਕਿਉਂਕਿ ਉਹ ਬੋਟਲ ਦੇ ਵਿੱਚ ਰਿਹਾ ਹੋਇਆ, ਉਹ ਓਪਨ ਏਅਰ ਦੇ ਵਿੱਚ ਆਏਗਾ, ਉਹ ਸ਼ੌਕ ਲੱਗੇਗਾ, ਉਹ ਮਰ ਜਾਏਗਾ ਉਹ।
ਹੂੰ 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 ਹੂੰ
ਅਤੇ ਉਹਦੇ ਕਰਕੇ ਉਹ ਉਹਨੂੰ ਹਾਰਡਨਿੰਗ ਕਹਿ ਲਓ ਸਖਤ ਕਰਨਾ ਤਾਂ ਕਿ ਬਾਹਰਲਾ ਟੈਂਪਰੇਚਰ ਝੱਲਣ ਦੇ ਯੋਗ ਹੋ ਜਾਵੇ ਉਹ, ਫਿਰ ਉਹਦੀ ਫੀਲਡ ਦੇ ਵਿੱਚ ਪਲਾਂਟਿੰਗ ਕਰਾਂਗੇ ਅਸੀਂ।
ਹੂੰ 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 ਹੂੰ। ਜਿੱਦਾਂ ਤਜਰਬਾ ਤੁਸੀਂ ਕੀਤਾ, ਅ, ਚਾਹੁੰਦੇ ਹੋ ਕਿ ਹੋਰ ਵੀ ਕਿਸਾਨ ਕਰਨ, ਹੋਰ ਵੀ ਮੁੰਡੇ ਨੌਜਵਾਨ ਅੱਗੇ ਆਉਣ? ਉਹਨਾਂ ਨੂੰ ਜੇ ਕੋਈ ਸੁਜੈਸ਼ਨ ਦੇ ਸਕੋ, ਕੋਈ ਐਡਵਾਈਸ ਦੇ ਸਕੋ ਕਿ ਜਿਹੜੇ ਮੁੰਡੇ ਕੁੜੀਆਂ ਕਰਨਾ ਚਾਹੁੰਦੇ ਇਸ ਤਰੀਕੇ ਦੇ ਤਜਰਬੇ।
ਸੁਜੈਸ਼ਨ ਤਾਂ ਚਲੋ ਹਰ ਇੱਕ ਦੀ ਪਹਿਲਾਂ ਤਾਂ ਚਾਹ ਹੁੰਦੀ ਹੈ ਕਿ ਅਸੀਂ ਕੁਛ ਕਰਨਾ ਹੈ।
ਹੂੰ ਹੂੰ
ਜਦੋਂ ਚਾਹ ਹੋ ਜਾਏ ਫਿਰ ਕੁਛ ਵੀ ਕਰ ਲਓ, ਫਿਰ ਪੋਸੀਬਿਲਿਟੀ ਆਪੇ ਬਣ ਜਾਂਦੀਆਂ ਨੇ, ਫਿਰ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ।
ਹੂੰ ਹੂੰ ਹੂੰ
ਅਤੇ ਚੰਗੇ ਰਾਹ ਤਾਂ ਹਮੇਸ਼ਾ ਹਿੰਮਤ ਕਰਨੀ ਪੈਂਦੀ ਹੈ, ਕਦਮ ਪੱਟਣਾ ਪੈਂਦਾ ਇੱਕ ਵਾਰ, ਫਿਰ ਆਪਣੇ ਆਪ ਰਾਹ ਬਣਦੇ ਜਾਂਦੇ ਆ।
ਹੂੰ ਹੂੰ ਹੂੰ
ਮੈਨੂੰ ਖੁਦ ਨਹੀਂ ਪਤਾ ਸੀ, ਮੈਂ ਕੰਪਨੀ 'ਚ ਇੱਕ ਜੋਬ ਕਰਦਾ ਹੁੰਦਾ ਸੀ, ਕਰਦੇ ਕਰਦੇ ਮੈਂ ਹੁਣ ਖੁਦ ਮੇਰੇ ਅੰਡਰ ਵੀ ਇੰਨੇ ਕੰਮ ਕਰਨਗੇ ਫਾਰਮਰ, ਮੈਨੂੰ ਫੇਵਰੇਬਲ ਇੰਨੇ ਮਿਲਦੇ ਨੇ।
ਹੂੰ ਹੂੰ
ਇੱਕ ਸੇਵਾ ਹੀ ਹੁੰਦੀ ਹੈ ਕਿ ਜੇ ਅੱਛਾ ਸੀਡ ਤੁਸੀਂ ਅਗਰ ਕਿਸੇ ਫਾਰਮਰ ਨੂੰ ਦੇ ਰਹੇ ਹੋ ਤਾਂ ਇੱਕ ਉਹਦੇ ਪਰਿਵਾਰ ਦੀ ਜਾਂ ਕੁਛ ਕਹਿ ਲਓ ਸੇਵਾ ਹੀ ਹੁੰਦੀ ਹੈ ਉਹ, ਵਧੀਆ ਚੀਜ਼ ਅਗਰ ਤੁਸੀਂ ਅੱਗੇ ਪ੍ਰੋਵਾਈਡ ਕਰ ਰਹੇ ਹੋ।
ਹੂੰ ਬਿਲਕੁਲ, ਮੈਂ ਆਹੀ ਗੱਲ ਕਰ ਲਾਂਗਾ। ਇੱਕ ਤਾਂ ਹੁੰਦਾ ਬੰਦਾ ਨਿੱਜ ਲਈ ਕੰਮ ਕਰਦਾ, ਚਲੋ ਰੋਟੀ ਪਾਣੀ ਸਾਰਿਆਂ ਨੇ ਕਮਾਉਣਾ ਖਾਣਾ ਹਨਾ ਆਪਦਾ, ਤੇ ਕਈ ਵਾਰ ਇਦਾਂ ਤਜਰਬੇ ਵੀ ਹੋਇਆ ਕਿ ਤੁਹਾਨੂੰ ਚੰਗਾ ਲੱਗਿਆ ਹੋਵੇ ਕਿ ਯਾਰ ਵੀ ਫਲਾਨੇ ਮੁੰਡੇ ਨੇ, ਫਲਾਨੇ ਨੇ ਵੀ ਮੈਨੂੰ ਵੇਖ ਕੇ ਵੀ ਮੇਰੇ ਤੋਂ ਇੰਸਪਾਇਰ ਹੋਇਆ ਹੋਵੇ, ਇਦਾਂ ਦੇ ਤੁਹਾਨੂੰ ਕਦੇ ਕਿਸੇ ਨੇ ਕਿਹਾ ਹੋਵੇ ਪਿੰਡ ਦੇ ਵਿੱਚ?
ਹੂੰ ਹੂੰ। ਹਾਂਜੀ ਹਾਂ, ਜਿਸ ਜਿਸ ਤਰ੍ਹਾਂ ਦੇਖੋ ਪਿੰਡ ਦੇ ਵਿੱਚ ਤਾਂ ਚਲੋ ਲਾ ਰਹੇ ਨੇ, ਰੀਸ ਤਾਂ ਚੰਗੇ ਕੰਮ ਦੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਰੀ ਚੰਗੀ ਹੁੰਦੀ ਹੈ, ਚੰਗੇ ਕੰਮ ਦੀ ਰੀਸ ਕਰੀ ਕਦੇ ਮਾੜੀ ਨਹੀਂ ਹੁੰਦੀ।
ਹੂੰ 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 ਹਾਂਜੀ ਹਾਂਜੀ। ਹਾਂ ਹੂੰ ਹੂੰ
ਅਤੇ ਫਾਰਮਰ ਬਹੁਤ ਲਾ ਰਹੇ ਨੇ। ਜੋ ਹੁਣ ਮੈਂ ਕੁਝ ਮਾਰਜਨਲ ਫਾਰਮਰ ਸੀ, ਮੈਂ ਕੋਈ ਵੱਡਾ ਫਾਰਮਰ ਨਹੀਂ ਸੀ ਪਰਿਵਾਰ ਵੱਲੋਂ, ਇੱਕ ਐਵਰੇਜ ਫਾਰਮਰ ਦੇ ਵਿੱਚ ਹੀ ਆਉਂਦਾ ਮੈਂ।
ਹੂੰ ਹੂੰ
ਅਤੇ ਮੇਰੀ ਕੰਮ ਕੰਦ ਧੰਦਾ ਦੇਖ ਕੇ, ਗਰੋਥ ਦੇਖ ਕੇ ਸਾਰੇ ਐਪਰੀਸ਼ੀਏਟ ਕਰਦੇ ਨੇ ਕਿ ਹਾਂ ਯਾਰ ਵੀ ਇੱਕ ਵਰਕਰ ਤੋਂ ਸ਼ੁਰੂ ਹੋ ਕੇ ਇੱਕ ਕੰਪਨੀ ਖੜ੍ਹੀ ਕੀਤੀ, ਇੰਨਾ ਕੰਮ ਕਰ ਰਹੇ ਹੋ, ਨਾਮ ਦੋਏ ਚੀਜ਼ਾਂ, ਸ਼ੋਹਰਤ ਵੀ ਮਿਲੀ, ਨਾਮ ਵੀ ਮਿਲਿਆ, ਸਾਰਾ ਕੁਝ ਹੀ ਮਿਲਿਆ ਇਹਦੇ ਵਿੱਚ, ਆਲੂ ਦੇ ਵਿੱਚ।
ਹੂੰ ਉਹ ਫਿਰ ਤੁਹਾਡੇ ਕੰਪਨੀ ਦਾ ਨਾਮ ਜੀ ਐਸ ਹੈ?
G S Agritech company, Gurjinder Singh ਨਾਮ ਕਰਕੇ ਉਹ ਜੀ ਐਸ ਐਗਰੀਟੈਕ ਕੰਪਨੀ ਮੈਂ ਨਾਮ ਰੱਖਿਆ ਹੋਇਆ ਹੈ।
G S, Gurjinder Singh ਤੋਂ ਜੀ ਐਸ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਪਿੰਡ ਦੇ ਵਿੱਚ ਵੈਸੇ ਤੁਹਾਡਾ ਨਿਕਨੇਮ ਮਿੰਟੂ ਹੈ?
ਮਿੰਟੂ ਨਾਮ ਚੱਲਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਵੈਸੇ ਹੁਣ ਤਾਂ ਜੀ ਐਸ ਵਾਲੇ ਵੱਜਦੇ ਹੋਵੋਗੇ ਵੀ ਜੀ ਐਸ ਕੰਪਨੀ ਵਾਲੇ ਫਿਰ।
ਜੀ ਐਸ ਕੰਪਨੀ ਵਾਲੇ ਦੇਖੋ ਜਿਹੜੇ ਪਰਸਨਲੀ ਜਾਣਦੇ ਨੇ, ਜੋ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਨੈਟਵਰਕ ਦੇ ਵਿੱਚ ਹੈਗੇ ਨੇ, ਉਹ ਤਾਂ ਮਿੰਟੂ ਨਾਮ ਹੀ ਲੈਂਦੇ ਨੇ।
ਹਾਂ, ਹਾਂਜੀ। ਅੱਛਾ ਜੀ।
ਜੋ ਫੋਨ ਕਾਲ ਤੇ ਬੁਕਿੰਗ ਹੋ ਜਾਂਦੀ ਹੈ, ਜੋ ਵੀ ਲੈਣ ਦੇਣ ਹੁੰਦਾ ਸਾਡਾ, ਫਿਰ ਉਹ ਜੀ ਐਸ ਐਗਰੀਟੈਕ ਗੁਰਜਿੰਦਰ ਦੇ ਨਾਮ ਤੇ ਸਾਰੇ ਉਹ ਪ੍ਰੈਫਰ ਕਰਦੇ ਨੇ ਵੀ ਹਾਂ ਇਸ ਨਾਮ ਤੋਂ ਜਾਣਦੇ ਆ, ਜੀ ਐਸ ਐਗਰੀਟੈਕ ਕੰਪਨੀ ਵਾਲਿਆਂ ਕਰਕੇ ਜਾਣਦੇ ਨੇ ਉਹ।
ਹੂੰ ਹੂੰ ਹੂੰ। ਠੀਕ ਹੈ, ਠੀਕ ਹੈ। ਹੂੰ। ਤੇ ਫਿਰ ਜੀ ਐਸ ਵਾਲਿਆਂ ਦੇ ਆਲੂ ਕਿੱਥੇ ਕਿੱਥੇ ਜਾਂਦੇ ਆ ਜੀ ਪੂਰੇ ਪੰਜਾਬ, ਜੇ ਕੋਈ ਮੰਗਾਉਣਾ ਚਾਹੁੰਦਾ ਹੋਵੇ?
ਪੰਜਾਬ ਸਾਰੇ ਹੀ ਜਾਂਦੇ ਨੇ ਜੀ, ਪੂਰਾ ਮੋਗਾ, ਲੁਧਿਆਣਾ, ਜਗਰਾਉਂ ਏਰੀਆ, ਅੱਸੀ ਪਰਸੈਂਟ ਸੀਡ ਆਪਣਾ ਉਸ ਏਰੀਆ ਦੇ ਵਿੱਚ ਹੀ ਜਾਂਦਾ ਜੀ।
ਅੱਛਾ ਜੀ। ਹੂੰ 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 ਹੂੰ
ਬਾਕੀ ਜਲੰਧਰ ਤੋਂ ਵੀ ਹੈਗੇ ਆ।
ਹੂੰ।
ਇਸ ਤੋਂ ਸੀਡ ਤੋਂ ਇਲਾਵਾ ਆਪਾਂ ਟਿਸ਼ੂ ਕਲਚਰ ਪਲਾਂਟ ਵੀ ਪ੍ਰੋਵਾਈਡ ਕਰਦੇ ਹਾਂ।
ਅੱਛਾ ਜੀ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਐਪਰੀਸ਼ੀਏਟ ਵੀ ਕੋਈ ਅੱਗੇ ਚਾਹ ਕਰ ਰਿਹਾ, ਚਾਹਣਾ ਇਹ ਹੈ।
ਹੂੰ ਹੂੰ ਹੂੰ।
ਹੁਣ ਮੈਥੋਂ ਇਸ ਵਾਰ ਵੀ ਕੁਝ ਫਾਰਮਰ ਖੰਨੇ ਏਰੀਏ 'ਚ ਹੈਗੇ ਨੇ।
ਅੱਛਾ ਜੀ।
ਜਿਸ ਤਰ੍ਹਾਂ ਸਾਡੇ ਕੋਲ ਲੈਬ ਹੈਗੀ, ਸਾਰੀ ਸੈਟਅਪ ਹੈਗਾ, ਅਸੀਂ ਪਲਾਂਟ ਤਿਆਰ ਕਰਦੇ ਹਾਂ।
ਹੂੰ।
ਪਲਾਂਟ ਫੈਸਿਲਿਟੀ ਹਰ ਇੱਕ ਬੰਦੇ ਕੋਲ ਨਹੀਂ ਹੈਗੀ, ਏਰੋਪੋਨਿਕ ਯੂਨਿਟ ਲਾ ਰੱਖੇ ਨੇ।
ਅੱਛਾ ਜੀ।
ਉਹ ਸਾਥੋਂ ਡਿਮਾਂਡ ਕਰਦੇ ਨੇ ਸਾਨੂੰ ਆਲੂਆਂ ਦੇ ਬੂਟੇ ਦੇ ਦਿਆ ਕਰੋ ਵੀ ਅਸੀਂ ਆਪਣਾ ਖੁਦ ਸੀਡ ਤਿਆਰ ਕਰ ਲਿਆ ਕਰਾਂਗੇ।
ਹੂੰ ਹੂੰ
ਬਟ ਇਹ 'ਚ ਥੋੜ੍ਹੀ ਜਿਹੀ ਅਵੇਅਰਨੈਸ ਦੀ ਘਾਟ ਹੈ। ਫਾਰਮਰ ਮੰਗਦਾ ਹੈ ਜਦੋਂ ਲਗਾਉਣਾ ਹੋਵੇ ਉਹਨੇ ਪਲਾਂਟ ਵੀ ਸਾਨੂੰ ਹੁਣੇ ਪਲਾਂਟ ਦੇ ਦਿਓ।
ਹੂੰ ਹੂੰ
ਇਹ ਪ੍ਰੋਸੈਸ ਸਾਡਾ ਹੈਗਾ ਲੰਮਾ, ਜਿਵੇਂ ਤੁਹਾਨੂੰ ਦੱਸਿਆ ਵੀ ਸਾਨੂੰ ਗਰਮੀਆਂ ਦੇ ਵਿੱਚ ਇਹਨੂੰ ਠੰਡ ਦੇ ਕੇ ਏਸੀ ਦੇ ਵਿੱਚ ਰੱਖਣਾ, ਪਲਾਂਟ ਨੂੰ ਗਰੋਥ ਕਰਾਉਣੀ, ਜਿੰਨੀ ਨਰਸਰੀ ਸਾਡੀ ਰਿਕੁਆਇਰਮੈਂਟ ਹੁੰਦੀ ਉਨੀ ਨਰਸਰੀ ਤਿਆਰ ਕਰ ਸਕਦੇ ਹਾਂ।
ਹੂੰ ਹੂੰ ਹੂੰ
ਫਾਰਮਰ ਕਹਿੰਦਾ ਮੈਨੂੰ ਹੁਣ ਦਿਓ ਜੀ, ਅੱਜ ਤੁਸੀਂ ਦੇ ਦਿਓ ਕੁਛ ਫਾ ਬੂਟੇ, ਉਹ ਪੋਸੀਬਿਲਿਟੀ ਨਹੀਂ ਬਣਦੀ।
ਹੂੰ ਹੂੰ।
ਇਹ ਸਾਡੀ ਜਿਹੜੀ ਇਹਦੀ ਤਿਆਰੀ ਹੁੰਦੀ ਹੈ, ਇਹ ਘੱਟੋ ਘੱਟ ਇਸ ਤੋਂ ਦਸ ਮਹੀਨੇ ਪਹਿਲਾਂ ਸਾਨੂੰ ਆਰਡਰ ਲੈਣੇ ਪੈਂਦੇ ਨੇ ਵੀ ਕਿਹੜੀ ਕਿਹੜੀ ਵੈਰਾਈਟੀ।
ਬਰੀਕ ਸੂਖਮ ਕੰਮ ਹੈ। ਹੂੰ ਹੂੰ ਹੂੰ
ਐਡਵਾਂਸ ਦੇ ਵਿੱਚ ਸੋਚਣਾ ਪੈਂਦਾ ਹੈ। ਜੇ ਹੁਣ ਤੁਸੀਂ ਕਹਿ ਲਓ ਕਣਕ ਝੋਨੇ ਦੇ ਬੀਜ, ਤਾਂ ਕਣਕ ਦਾ ਬੀਜ ਆਪਾਂ ਕਹਿ ਐਗਜ਼ਾਮਪਲ ਮੈਂ ਤੁਹਾਨੂੰ ਦੇ ਰਿਹਾ, ਮਾਰਚ ਦੇ ਵਿੱਚ ਉਹਨੂੰ ਅਪ੍ਰੈਲ ਦੇ ਵਿੱਚ ਪਤਾ ਲੱਗ ਜਾਣਾ ਮੈਂ ਅਗਲੇ ਸਾਲ ਇਹ ਲਾਉਣਾ, ਉਹਨੇ ਆਪਣਾ ਖੇਤ ਛਾਂਟ ਕੇ ਰੱਖ ਲੈਣਾ।
ਹੂੰ ਹੂੰ
ਸਾਨੂੰ ਇਹ ਪਤਾ ਹੈ ਅਗਲੇ ਸਾਲ ਜਿਹੜੇ ਅਸੀਂ ਇਸ ਇਹ ਸਾਲ ਤਾਂ ਲੰਘ ਖਤਮ ਹੋ ਚੁੱਕਿਆ, ਜੋ ਸਾਡਾ ਅਸੀਂ ਆਪਣੇ ਪ੍ਰੋਸੈਸ 'ਚ ਪਾ ਚੁੱਕੇ, ਵੈਰਾਈਟੀਆਂ ਪੈ ਚੁੱਕੀਆਂ। ਜੋ ਨੈਕਸਟ ਈਅਰ ਲਈ ਅਸੀਂ ਟਿਊਬਰ ਤਿਆਰ ਕਰਨਾ ਦੋ ਹਜ਼ਾਰ ਪੱਚੀ ਛੱਬੀ ਲਈ, ਉਹਦੇ ਲਈ ਸਾਨੂੰ ਹੁਣ ਇਹ ਦਸਵੇਂ ਮਹੀਨੇ ਤਾਂ ਲੰਘ ਗਿਆ, ਗਿਆਰ੍ਹਵੇਂ ਮਹੀਨੇ ਵਿੱਚ ਹੀ ਪਲੈਨਿੰਗ ਕਰਨੀ ਪਏਗੀ।
ਹੂੰ
ਇੱਕ ਸਾਲ ਪਹਿਲਾਂ ਸਾਨੂੰ ਸੋਚਣਾ ਪੈਂਦਾ ਵੀ ਅਗਲੇ ਸਾਲ ਕਿਹੜੀ ਵੈਰਾਈਟੀ ਤਿਆਰ ਕਰਨੀ ਹੈ ਅਸੀਂ।
ਹੂੰ।
ਫਾਰਮਰ ਫਾਰਮਰ ਉਸ ਲੈਵਲ ਤੱਕ ਨਹੀਂ ਜਾ ਪਾਇਆ ਹਾਲੇ।
ਸਕੇਲ ਵੀ ਵਧਾ ਜੀ। ਹੂੰ। ਅਵੇਅਰਨੈਸ ਆ ਰਹੀ ਹੈ ਪਰ ਹੌਲੀ ਹੌਲੀ।
ਅਵੇਅਰਨੈਸ ਆ ਰਹੀ ਹੈ, ਬਟ ਹੌਲੀ ਹੌਲੀ ਜਦੋਂ ਫੋਨ ਆਉਂਦਾ ਉਹਨੂੰ ਕਹੀਦਾ ਵੀ ਤੁਸੀਂ ਅਗਰ ਨਵੰਬਰ ਦੇ ਵਿੱਚ ਪਲਾਂਟਿੰਗ ਹੁਣ ਹੋਣੀ ਹੈ, ਵੀਹ ਨਵੰਬਰ ਤੋਂ ਆਪਣੀ ਪਲਾਂਟਿੰਗ ਸ਼ੁਰੂ ਹੋਣੀ ਹੈ, ਵੀਹ ਨਵੰਬਰ ਤੋਂ ਘੱਟੋ ਘੱਟ ਨੌ ਮਹੀਨੇ ਦਸ ਮਹੀਨੇ ਪਹਿਲਾਂ ਸਾਨੂੰ ਆਰਡਰ ਬੁੱਕ ਕਰਵਾਓ ਵੀ ਸਾਨੂੰ ਇਸ ਵੈਰਾਈਟੀ ਦੇ ਇੰਨੇ ਪਲਾਂਟ ਚਾਹੀਦੇ ਨੇ, ਫਿਰ ਅਸੀਂ ਉਹ ਦੇ ਸਕਦੇ ਹਾਂ।
ਹੂੰ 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 ਹੂੰ। ਠੀਕ ਹੈ ਜੀ।
ਹਾਂਜੀ ਹਾਂ।
ਸਕੇਲ ਵੀ ਵਧਾ ਰਹੇ ਹੋ ਫਿਰ ਆਪਦੇ ਕੰਮਕਾਰ ਦਾ ਹੁਣ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਆਲੂ ਨਾਲ ਵੀ ਇਹ ਹੋ ਸਕਦਾ ਕਿ ਸਟ੍ਰਾਬੇਰੀ ਨਾਲ, ਸਟੀਵੀਆ ਨਾਲ, ਹੋਰ ਬੂਟਿਆਂ ਨਾਲ ਵੀ ਤਜਰਬੇ ਹੋ ਸਕਦੇ, ਉਹ ਵੀ ਕਰਨ ਬਾਰੇ ਸੋਚ ਰਹੇ ਹੋ?
ਹਾਂ, ਨਹੀਂ ਤਜਰਬੇ ਤਾਂ ਦੇਖੋ ਤਕਨੀਕ ਨਾਲ ਹੋ ਸਕਦਾ ਸਾਰਾ ਕੁਛ ਇਹ, ਪਰ ਸਾਡੀ ਲਾਈਨ ਖੁਦ ਹੀ ਆਲੂ ਦੀ ਹੋਣ ਕਰਕੇ ਅਸੀਂ ਉਸ ਪਾਸੇ ਨਹੀਂ ਜਾ ਰਹੇ।
ਹੂੰ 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 ਹੂੰ
ਅਗਰ ਆਰਡਰ ਹੋਵੇ ਸਾਡੇ ਕੋਲ ਸਟ੍ਰਾਬੇਰੀ ਦਾ, ਸਟੀਵੀਆ ਦਾ, ਉਹ ਵੀ ਪਲਾਂਟ ਅਸੀਂ ਲੈਬ ਦੇ ਵਿੱਚ ਤਿਆਰ ਕਰਕੇ, ਹਾਰਡਨਿੰਗ ਕਰਕੇ ਅੱਗੇ ਦੇ ਸਕਦੇ ਹਾਂ, ਕੋਈ ਦਿੱਕਤ ਨਹੀਂ ਹੈ।
ਹੂੰ। ਅੱਛਾ ਅੱਛਾ। ਤੇ ਜੇ ਕੋਈ ਯਾਨੀ ਕਿ ਕਹਿਣਾ ਅਹ ਪੰਜਾਬ 'ਚ ਸੁਣ ਰਿਹਾ ਹੋਵੇ ਬਾਹਰੋਂ, ਤਾਂ ਤੁਹਾਨੂੰ ਤੁਸੀਂ ਉਹ ਵੀ ਤਿਆਰ ਕਰ ਸਕਦੇ ਹੋ?
ਹਾਂਜੀ ਹਾਂ, ਹਾਂਜੀ ਹਾਂ, ਤਿਆਰ ਕਰ ਸਕਦੇ ਹਾਂ। ਸਪੈਸ਼ਲ ਵੈਰਾਈਟੀ ਕੋਈ ਵੀ ਉਹਨਾਂ ਦੀ ਆਲੂ ਦੀ ਆ, ਉਹ ਵੀ ਅਸੀਂ ਸਾਨੂੰ ਆਲੂ ਦੇ ਦਿਓ, ਅਸੀਂ ਆਪਣੀ ਤਿਆਰ ਕਰਕੇ ਦੇ ਸਕਦੇ ਹਾਂ, ਕੋਈ ਦਿੱਕਤ ਨਹੀਂ ਹੈ।
ਹੂੰ ਹੂੰ। ਠੀਕ ਹੈ।
ਪਲਾਂਟਸ ਵੀ ਅਸੀਂ ਦੇ ਸਕਦੇ ਹਾਂ, ਆਪਣੇ ਨੈੱਟ ਦੇ ਵਿੱਚ ਖੇਤ ਦੇ ਵਿੱਚ ਲਗਾਉਣਾ, ਕੋਈ ਦਿੱਕਤ ਨਹੀਂ ਹੈ।
ਹੂੰ ਹੂੰ ਹੂੰ।